ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਲੋਕ ਸਭਾ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਅਹਿਮ ਮੁੱਦੇ ਚੁੱਕੇ, ਜਿਸ ਵਿੱਚ ਉਹਨਾਂ ਮੰਗ ਕੀਤੀ ਕਿ ਕੇਂਦਰ ਸਰਕਾਰ ਆਪਣੇ ਵਾਅਦੇ ਮੁਤਾਬਕ ਪੂਰਨ ਤੌਰ ਤੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਵੇ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ ਤੇ ਇਸ ਤੇ ਪੰਜਾਬ ਦਾ ਹੱਕ ਹੈ। ਇਸ ਮੌਕੇ ਉਹਨਾਂ ਕਿਹਾ ਕਿ ਚੰਡੀਗੜ੍ਹ ਦਾ ਸਟੇਟਸ ਬਦਲਣ ਦੀਆਂ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਮੀਤ ਹੇਅਰ ਨੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਪੰਜਾਬ ਦਾ ਕੰਟਰੋਲ ਬੀਐਸਐਫ ਨੂੰ ਦੇਣ ਬਾਬਤ ਦਿੱਤੇ ਬਿਆਨ ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਅਕਾਲੀ ਦਲ ਕੇਂਦਰ ਕੋਲ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੀ ਬਜਾਏ ਪੰਜਾਬ ਹੀ ਕੇਂਦਰ ਦੇ ਹਵਾਲੇ ਕਰਨ ਨੂੰ ਫਿਰਦਾ ਹੈ। ਉਹਨਾਂ ਕਿ ਅਕਾਲੀ ਦਲ ਬਾਦਲ ਤੇ ਤਿੱਖੇ ਨਿਸ਼ਾਨੇ ਸਾਧੇ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਗੈਂਗਸਟਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਤੇ ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਪੰਜਾਬ ਯੂਨੀਵਰਸਿਟੀ ਉਹਦੇ ਕੇਂਦਰੀਕਰਨ ਦੀ ਗੱਲ ਚੱਲੀ, ਫਿਰ ਜਿਹੜੀ ਸੈਨੇਟ ਹੈ, ਇਲੈਕਟਡ ਸੈਨੇਟ, ਉਹਨੂੰ ਭੰਗ ਕਰਨ ਦੀ ਗੱਲ ਚੱਲੀ, ਤੇ ਸਭ ਤੋਂ ਸੰਵੇਦਨਸ਼ੀਲ ਜਿਹੜਾ ਬੜਾ ਕ੍ਰਿਟੀਕਲ, ਬੜਾ ਗੰਭੀਰ ਮੁੱਦਾ ਹੈ ਕਿ ਜੀ ਜਿਹੜਾ ਚੰਡੀਗੜ੍ਹ ਆ ਉਹਦਾ ਸਟੇਟਸ ਜਿਹੜਾ ਉਹ ਬਦਲ ਦੇਣਾ, ਕਿਉਂਕਿ ਅੱਜ ਜੋ ਪੰਜਾਬ ਦਾ ਗਵਰਨਰ ਹੈ ਉਹੀ ਚੰਡੀਗੜ੍ਹ ਦਾ ਗਵਰਨਰ ਲੱਗਦਾ, ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਬਹੁਤੇ ਪੰਜਾਬ ਤੋਂ ਲੱਗਦੇ ਆ, ਕਿ ਉਹਦਾ ਜੀ ਜਿਹੜਾ ਸਟੇਟਸ ਹੈ ਉਹ ਯੂਟੀ ਵਾਲਾ ਕਰ ਦੇਣਾ ਤੇ ਉੱਥੇ ਲੈਫਟੀਨੈਂਟ ਗਵਰਨਰ ਹੈ ਜਿਹੜਾ ਉਹ ਲੱਗੂਗਾ। ਇਹ ਮਤਲਬ ਕਿ ਮੈਂ ਅੱਜ ਇੱਕ ਉੱਥੇ ਹੀ ਗੱਲ ਰੇਜ਼ ਕੀਤੀ ਕਿ ਚੱਲਣਾ ਤਾਂ ਆਪਾਂ ਨੂੰ ਇਸ ਪਾਸੇ ਨੂੰ ਚਾਹੀਦਾ ਸੀ ਕਿ ਜੋ ਵਾਅਦਾ ਸੀਗਾ, ਕਿਉਂਕਿ ਪੰਜਾਬ ਦੇ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਉਹ ਬਣਾਇਆ ਗਿਆ, ਕਿ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਤੇ ਚੱਲ ਆਪਾਂ ਪੁੱਠੇ ਪਾਸੇ ਨੂੰ ਪਏ। ਸੋ ਮੈਂ ਹੀ ਉੱਥੇ ਮੰਗ ਰੱਖੀ ਹੈ ਕਿ ਦਹਾਕਿਆਂ ਪੁਰਾਣਾ ਵਾਅਦਾ ਹੈ ਕਿ ਸਾਡੇ ਪੰਜਾਬ 'ਚ ਨਾਅਰਾ ਵੀ ਲੱਗਦਾ ਰਿਹਾ ਕਿ ਟਹਿਕੇ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਹ ਸਮਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਜਿਹਦੇ ਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਦੀ ਹੀ ਰਾਜਧਾਨੀ ਸੀ, ਤੇ ਉਹ ਪੰਜਾਬ ਨੂੰ ਪੂਰਨ ਤੌਰ ਤੇ ਉਹ ਦਿੱਤਾ ਜਾਵੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਕਲੌਤਾ ਪੰਜਾਬ ਐਸਾ ਸੂਬਾ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ। ਤੁਸੀਂ ਦੇਖੋ ਵੀ ਜਿਹੜੇ ਸੂਬੇ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹੋਣ, ਜਿਹਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੋਵੇ, ਉਸ ਸੂਬੇ ਕੋਲੇ ਆਪਣੀ ਰਾਜਧਾਨੀ ਨਾ ਹੋਵੇ, ਇਹ ਬਹੁਤ ਵੱਡੀ ਪੰਜਾਬ ਦੇ ਨਾਲ ਬੇਇਨਸਾਫੀ ਹੈ। ਸੋ ਅੱਜ ਮੈਂ ਹੀ ਸਦਨ ਦੇ ਅੰਦਰ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦੀ ਇਹ ਮੰਗ ਨਹੀਂ, ਪੰਜਾਬ ਦਾ ਹੱਕ ਹੈ, ਜਿਹੜਾ ਚੰਡੀਗੜ੍ਹ ਹੈ ਪੂਰਨ ਤੌਰ ਤੇ ਪੰਜਾਬ ਨੂੰ ਦਿੱਤਾ ਜਾਵੇ। ਪਹਿਲੀ ਗੱਲ ਤਾਂ ਇਹ ਹੈ ਕਿ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੇ ਵਿੱਚ ਜੇ ਚਿੱਟੇ ਵਰਗੇ ਨਸ਼ੇ ਆਏ ਤਾਂ ਕਿਹੜੀਆਂ ਸਰਕਾਰਾਂ ਦੇ ਵਿੱਚ ਆਏ ਤੇ ਕਿਹੜੇ ਲੀਡਰਾਂ ਦੇ ਉਹਦੇ ਵਿੱਚ ਨਾਮ ਜਿਹੜੇ ਆ ਉਹ ਆਉਂਦੇ ਰਹੇ ਆ। ਇੱਥੋਂ ਤੱਕ ਕਿ ਡਰੱਗ ਪੈਡਲਰ ਵੀ ਜਿਹੜੇ ਆ ਸ਼ਰੇਆਮ ਇਹਨਾਂ ਲੋਕਾਂ ਦੇ ਨਾਮ ਨੇ ਉਹ ਲੈਂਦੇ ਰਹੇ ਆ। ਸੋ ਚਿੱਟੇ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਜੋ ਬਾਦਲ ਪਰਿਵਾਰ ਗੱਲ ਕਰਦਾ, ਮੈਨੂੰ ਲੱਗਦਾ ਵੈਸੇ ਹੀ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਪਰ ਜਿਹੜੀ ਗੱਲ ਦੂਸਰੀ ਅੱਜ ਬੀਬਾ ਜੀ ਨੇ ਉੱਥੇ, ਹਰਸਿਮਰਤ ਕੌਰ ਬਾਦਲ ਜੀ ਨੇ ਕੀਤੀ, ਉਹਨੇ ਵਾਕਈ ਮੈਨੂੰ ਤਾਂ ਆਪਦੇ ਆਪ ਨੂੰ ਮੈਨੂੰ ਤੇ ਹੈਰਾਨੀ ਹੋਈ ਵੀ ਇਹ ਕਹਿ ਕਿੱਦਾਂ ਸਕਦੇ ਆ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਕਿ ਜਿੰਨੇ ਵੀ ਪੰਜਾਬ ਤੋਂ ਸੰਸਦ ਮੈਂਬਰ ਇੱਥੇ ਆਉਂਦੇ ਰਹੇ ਆ, ਭਾਵੇਂ ਨੈਸ਼ਨਲ ਪਾਰਟੀ ਦੇ ਨਾ ਹੋਣ, ਉਹ ਵੀ ਮਤਲਬ ਕਿ ਜਿਹੜੇ ਸਟੇਟ ਦੇ ਵੱਧ ਅਧਿਕਾਰਾਂ ਦੀ, ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈ ਉਹ ਕਰਦੇ ਰਹੇ ਆ। ਬੀਐਸਐਫ ਨੂੰ ਵੀ ਉੱਥੇ ਲਗਾਉਣ ਦਾ, ਜਦੋਂ ਵੀ ਕੋਈ ਬਾਹਰਲੀ ਏਜੰਸੀ ਲੱਗਦੀ ਹੈ, ਅਸੀਂ ਉਹਦਾ ਵੀ ਵਿਰੋਧ ਆ ਜਿਹੜਾ ਉਹ ਕਰਦੇ ਰਹੇ ਹਾਂ। ਤੇ ਜਿਹੜਾ ਅਕਾਲੀ ਦਲ ਹਮੇਸ਼ਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ, ਹਮੇਸ਼ਾ ਪੰਜਾਬ ਦੀ ਗੱਲ ਕਰਦਾ ਸੀ, ਅੱਜ ਤੁਸੀਂ ਦੇਖੋ ਵੀ ਬੀਜੇਪੀ ਦੇ ਕਹਿਣ ਤੇ ਜੋ ਮੈਨੂੰ ਲੱਗਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇੱਥੋਂ ਤੱਕ ਕਿਹਾ ਕਿ ਜਿਹੜਾ ਪੰਜਾਬ ਦਾ ਕੰਟਰੋਲ ਹੈ ਉਹ ਬੀਐਸਐਫ ਨੂੰ ਜਿਹੜਾ ਕੇਂਦਰ ਨੂੰ ਉਹ ਦਿੱਤਾ ਜਾਵੇ। ਕੀ ਮੈਨੂੰ ਦੱਸੋ ਵੀ ਅਸੀਂ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ ਹੈ ਜਾਂ ਜਿਹੜੇ ਪੰਜਾਬ ਬਚਿਆ ਖੁਚਿਆ ਉਹ ਵੀ ਦੀ ਵੀ ਧੌਣ ਫੜ ਕੇ ਅਸੀਂ ਬੀਐਸਐਫ ਨੂੰ ਦੇ ਦੇਣੀ ਹੈ? ਸੋ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ। ਜਾਂ ਤਾਂ ਇਹਨਾਂ ਨੂੰ ਇਹ ਹੋ ਸਕਦਾ ਵੀ ਜੋ ਇਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਕਿਹਾ ਹੋਵੇ ਤੁਹਾਡੇ ਨਾਲ ਅਲਾਇੰਸ ਤਾਂ ਕਰਾਂਗੇ ਜੇ ਪਹਿਲਾਂ ਤੁਸੀਂ ਇਹ ਬਿਆਨ ਦੇਵੋਗੇ, ਕਿਉਂਕਿ ਤੁਹਾਡੇ ਰਾਹੀਂ ਅਸੀਂ ਮੁੜ ਕੇ ਪੰਜਾਬ ਤੇ ਜਿਹੜਾ ਕਬਜ਼ਾ ਉਹ ਕਰਨਾ ਹੈਗਾ। ਦੇਖੋ, ਜਿਹੜੇ ਕੋਈ ਪੰਜਾਬ ਦੇ ਵਿੱਚ ਇਦਾਂ ਦੇ ਐਲੀਮੈਂਟਸ ਹੈ ਜਿਹੜੇ ਕੋਈ ਵੀ ਖਰਾਬੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਪੰਜਾਬ ਦੇ ਵਿੱਚ ਹੈ, ਜਿਹੜੇ ਜਿੱਥੇ ਪੰਜਾਬ ਪੁਲਿਸ ਦਾ ਅਧਿਕਾਰ ਖੇਤਰ ਹੈ, ਉਹਨਾਂ ਤੇ ਅਸੀਂ ਸਖਤ ਕਾਰਵਾਈ ਜਿਹੜੀ ਉਹ ਨਾਲ ਦੀ ਨਾਲ ਕੀਤੀ ਜਾਂਦੀ ਹੈ। ਜਿਹੜੇ ਉਹਨਾਂ ਨੂੰ ਐਲੀਮੀਨੇਟ ਵੀ ਜਿਹੜਾ ਉਹ ਕੀਤਾ ਜਾਂਦਾ, ਉਹਨਾਂ ਤੇ ਜੋ ਕਾਨੂੰਨ ਮੁਤਾਬਕ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਹਾਂ, ਹੁਣ ਜੇ ਕੋਈ ਬਾਹਰ ਬੈਠਾ ਹੈਗਾ, ਕਿਸੇ ਹੋਰ ਸੂਬੇ ਦੀ ਕੋਈ ਜੇਲ੍ਹ 'ਚ ਬੈਠਾ ਜਾਂ ਆਊਟ ਆਫ ਇੰਡੀਆ ਬੈਠਾ ਹੈਗਾ, ਉਹਦੇ ਨਾਲ ਅਸੀਂ ਰੈਗੂਲਰ ਜਿਹੜਾ ਕੇਂਦਰ ਸਰਕਾਰ ਦੇ ਨਾਲ ਵੀ ਗੱਲ ਕਰ ਰਹੇ ਹਾਂ, ਏਜੰਸੀਜ਼ ਦੇ ਨਾਲ ਵੀ ਗੱਲ ਕਰ ਰਹੇ ਹਾਂ ਕਿ ਉਹ ਜਿਹੜੀਆਂ ਜੜ੍ਹਾਂ ਨੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਜਿਹੜਾ ਜੜ੍ਹ ਤੋਂ ਇਹਨੂੰ ਖਤਮ ਕਰਨ ਲਈ ਉਹਨੂੰ ਕਿਸ ਤਰੀਕੇ ਜਿਹੜਾ ਉਹ ਕੀਤਾ ਜਾ ਸਕਦਾ। ਪਰ ਪੰਜਾਬ 'ਚ ਰਹਿ ਕੇ ਕੋਈ ਇਦਾਂ ਦੀ ਕਰੂਗਾ ਤਾਂ ਉਹ 'ਤੇ ਸਖਤੀ ਨਾਲ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।